ਆਪਣੇ ਪਿੰਡ ਦੇ ਬੋਹੜਾਂ ਦੀ ਨਾ ਛਾਂ ਲੱਭਣੀ। ਨਾ ਜਾਇਓ ਓ ਮਿੱਤਰੋ, ਨਾ ਜਾਇਓ ਪਰਦੇਸ, ਉੱਥੇ ਨੀ ਮਾਂ ਲੱਭਣੀ।
ਜਿਹੜੀ ਇੱਕ ਗੱਲ ਕੰਨ 'ਚ ਰਾਂਝਾ ਕਰੋਸ ਪਾਏ, ਸ਼ਾਇਦ ਇਹਨੂੰ ਤਾਂ ਉਹੀ ਕਹਿਣਾ ਪੁਰਾਣੇ ਸਮੇਂ ਰਾਂਝਾ ਜੋਗੀ ਹੋਇਆ, ਇਹ ਸ਼ੌਂਕ ਨੇ।
ਕਦੇ ਮੱਥਾ ਚੁੰਮਾ ਚੁੰਮਾ ਕਦੇ ਪੈਰ ਵੇ, ਜੁਗ ਜੁਗ ਜੀ ਸੋਹਣਿਆ।
ਜਦੋਂ ਮੈਂ ਬੋਲਣ ਵੀ ਨਹੀਂ ਸੀ ਲੱਗਿਆ ਤੇ ਉਦੋਂ ਤੋਂ ਮੈਂ ਗਾਣਾ ਸ਼ੁਰੂ ਕਰ ਦਿੱਤਾ ਸੀਗਾ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਸੰਦੀਪ ਕੰਬੋਜ। ਅਸੀਂ ਮਿਊਜ਼ਿਕ ਇੰਡਸਟਰੀ ਦੀ ਗੱਲ ਕਰੀਏ, ਅੱਜ ਮਿਊਜ਼ਿਕ ਇੰਡਸਟਰੀ ਸਾਡੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣਾ ਨਾਮ ਬਣਾਇਆ ਹੋਇਆ। ਉੱਥੇ ਹੀ ਸਾਡੇ ਨਾਲ AKS ਹੈਗੇ ਨੇ, ਜਿਨ੍ਹਾਂ ਨੇ ਮਿਊਜ਼ਿਕ ਇੰਡਸਟਰੀ 'ਚ ਆਪਣੀ ਇੱਕ ਫੇਰ ਮਾਮਲਾ ਗੜਬੜ 'ਚ ਇੱਕ ਗਾਣਾ ਵੀ ਉਹਨਾਂ ਦਾ ਆਇਆ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਡੇਲੀ ਪੋਸਟ ਦਾ ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ ਬਿਲਕੁਲ
ਤੇ ਅਸੀਂ ਮੇਰਾ ਗਾਣਾ ਹੈ ਜੀ ਆਪਣੇ ਫੇਰ ਮਾਮਲਾ ਗੜਬੜ ਮੂਵੀ ਦੇ ਵਿੱਚ, ਤੇ ਜਿਸ ਦੇ ਰਿਗਾਰਡਿੰਗ ਅੱਜ ਆਪਾਂ।
ਜੀ, ਬਿਲਕੁਲ। ਤੁਸੀਂ ਮਿਊਜ਼ਿਕ ਦੇ ਤੁਹਾਡੇ ਪੁਰਾਣਾ ਤੁਸੀਂ ਕਿੰਨੇ ਸਿੱਖਿਆ ਹੋਇਆ ਮਿਊਜ਼ਿਕ ਹੈ, ਤੁਸੀਂ ਫਿਲਮ ਵਿੱਚ ਗਾਣਾ ਗਾਇਆ, ਤੁਸੀਂ ਇਸ ਫਿਲਮ ਵਿੱਚ ਆਏ ਹੋ ਤਾਂ ਇੱਕ ਪਿੱਛੇ ਕਿਸੇ ਦੀ ਸਪੋਰਟ ਹੋਏਗੀ ਜਾਂ ਗਾਣਾ ਕਿਹਦੇ ਤੋਂ ਸਿੱਖਿਆ ਸਾਰਾ ਕੁਝ?
ਜੀ ਹਾਂ, ਮੈਂ ਬੇਸਿਕਲੀ ਮਤਲਬ ਮਿਊਜ਼ੀਕਲ ਫੈਮਿਲੀ ਤੋਂ ਬਿਲੋਂਗ ਕਰਦਾ। ਮੈਂ ਲਾਲ ਕਮਲ ਦਾ ਮਤਲਬ ਬੇਟਾ ਹਾਂ ਅਤੇ ਉਸ ਦੇ ਨਾਲ ਹੀ ਮਤਲਬ ਬਚਪਨ ਤੋਂ ਹੀ ਲੈ ਕੇ ਹੁਣ ਤੱਕ ਅਤੇ ਮਿਊਜ਼ਿਕ ਦਾ ਸਿਲਸਿਲਾ ਮੇਰੀ ਜ਼ਿੰਦਗੀ ਨਾਲ ਬੱਝਿਆ ਹੋਇਆ ਚੱਲ ਰਿਹਾ ਜੀ, ਇਸ ਤਰ੍ਹਾਂ।
ਲਾਲ ਕਮਲ ਨੇ, ਤੁਹਾਡੇ ਫਾਦਰ ਸਾਹਿਬ ਨੇ, ਉਹਨਾਂ ਨੇ ਇੰਨੇ ਸਟਾਰ ਬਣਾਏ ਨੇ, ਇੰਨੇ ਮਤਲਬ ਸਦੀਆਂ ਤੋਂ ਉਹਨਾਂ ਨੇ ਮਿਊਜ਼ਿਕ ਇੰਡਸਟਰੀ ਦੇ ਵਿੱਚ ਰਾਜ ਤੱਕ ਕੀਤਾ ਹੈ, ਤੇ ਤੁਸੀਂ ਹੁਣ ਤੁਹਾਨੂੰ ਕਿੰਨਾ ਸਮਾਂ ਹੋ ਚੁੱਕਿਆ ਇਸ ਲਾਈਨ 'ਚ ਗਾਉਂਦਿਆਂ ਨੂੰ, ਕਿੰਨਾ ਸਮਾਂ ਹੋ ਚੁੱਕਿਆ?
ਜੀ। ਮੈਨੂੰ ਮੇਰਾ ਮਤਲਬ ਜਦੋਂ ਤੋਂ ਮੈਂ ਆਪਣੀ ਸੋਝੀ ਸੰਭਾਲੀ ਹੈ, ਮਤਲਬ ਜਦੋਂ ਮੈਂ ਬੋਲਣ ਵੀ ਨਹੀਂ ਸੀ ਲੱਗਿਆ ਅਤੇ ਉਦੋਂ ਤੋਂ ਮੈਂ ਗਾਣਾ ਸ਼ੁਰੂ ਕਰ ਦਿੱਤਾ ਸੀਗਾ। ਮਤਲਬ ਮੈਂ ਇੱਕ ਵਾਕਿਆ ਮਤਲਬ ਮੈਂ ਤੁਹਾਨੂੰ ਸੁਣਾਉਣਾ ਚਾਹੂੰਗਾ। ਉਦੋਂ ਮੈਂ 2 ਕੁ ਸਾਲ ਦਾ ਸੀਗਾ, 2-2.5 ਸਾਲ ਦੀ ਉਮਰ, ਮਤਲਬ ਕਿਆ ਹੁੰਦੀ ਹੈ, ਬੱਚਾ ਨਹੀਂ ਬੋਲਦਾ ਪ੍ਰੋਪਰ, ਨਹੀਂ ਮਤਲਬ ਬੋਲਦਾ ਹੀ ਨਹੀਂ ਹੁੰਦਾ 2-2.5 ਸਾਲ ਦਾ ਬੱਚਾ। ਅਤੇ ਮੇਰੇ ਮਦਰ ਉਹਨਾਂ ਨੇ ਮੈਨੂੰ ਨਲਾ ਧਲਾ ਕੇ, ਸਰਦੀ ਦਾ ਸਮਾਂ ਸੀਗਾ, ਉਹਨਾਂ ਨੇ ਧੁੱਪਾਂ ਦੇ ਵਿੱਚ ਮੰਜੇ 'ਤੇ ਬਿਠਾ ਤਾ ਹੈ ਨਾ। ਅਤੇ ਮੇਰੇ ਫਾਦਰ ਉੱਥੇ ਲਾਗੇ ਕੋਈ ਮਤਲਬ ਕੰਮ ਕਰ ਰਹੇ ਸੀਗੇ ਅਤੇ ਬਾਹਰ ਕੋਈ ਮਤਲਬ ਕੋਈ ਗਾਣਾ ਚੱਲ ਰਿਹਾ ਸੀਗਾ, ਕੋਈ ਪਤਾ ਨਹੀਂ ਹਿੰਦੀ ਜਾਂ ਪੰਜਾਬੀ ਕੋਈ ਵੀ, ਅਤੇ ਮੈਂ ਉਹਦਾ ਮਤਲਬ ਸਵਰ ਫੜ ਕੇ ਅਤੇ ਉਹਨੂੰ ਉਸਦਾ ਅਲਾਪ ਕਰਨਾ ਮੈਂ ਸ਼ੁਰੂ ਕਰਤਾ ਹੈ ਨਾ। ਅਤੇ ਉਹ ਅਲਾਪ ਕਰਨ ਤੋਂ ਬਾਅਦ ਮੈਂ ਇੱਕ ਜੋ ਉਹਦਾ ਮੇਨ ਮਤਲਬ ਰਾਗ ਚੱਲ ਰਿਹਾ ਸੀਗਾ, ਉਹ ਰਾਗ ਤੋਂ ਬਾਅਦ ਮੈਂ ਸੈਕਿੰਡ ਰਾਗ ਦੇ ਵਿੱਚ, ਅਤੇ ਸੈਕਿੰਡ ਰਾਗ ਤੋਂ ਬਾਅਦ ਮੈਂ ਥਰਡ ਰਾਗ ਦੇ ਵਿੱਚ ਜਾ ਕੇ ਵਾਪਸ ਫੇਰ ਜਿਹੜੇ ਪਹਿਲੇ ਰਾਗ ਦੇ ਵਿੱਚ ਸੀ ਉਹ ਮੈਂ ਆ ਗਿਆ ਸੀ, ਹੈ ਨਾ। ਅਤੇ ਮਤਲਬ ਇਹ ਚੀਜ਼ ਦਾ ਮੈਨੂੰ ਨਹੀਂ ਪਤਾ ਵੀ ਇਹ ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ, ਕਿਉਂਕਿ ਆਲਰੇਡੀ ਮੈਨੂੰ ਲੱਗਦਾ ਵੀ ਮੈਨੂੰ ਖੂਨ ਦੇ ਵਿੱਚ ਬਹੁਤ ਕੁਛ ਇਹੋ ਜਿਹਾ ਮਿਲਿਆ ਹੈ ਵੀ ਜਿਹਦੇ ਕਰਕੇ ਇਹ ਸਾਰਾ ਕੁਛ ਮਤਲਬ ਪੋਸੀਬਲ ਹੋ ਪਾਇਆ। ਅਤੇ ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨ ਬਣੀ ਤਾਂ ਮੇਰੇ ਫਾਦਰ ਮਤਲਬ ਉਹ ਆਏ, ਮੈਨੂੰ ਉਹਨਾਂ ਨੇ ਮਤਲਬ ਗੋਦੀ ਚੁੱਕਿਆ ਅਤੇ ਮੈਨੂੰ ਨਾਲ ਲਾ ਕੇ ਮਤਲਬ ਰੋਣ ਲੱਗ ਗਏ, ਹੈ ਨਾ। ਅਤੇ ਉਹ ਮੇਰੇ ਮਦਰ ਥੋੜ੍ਹੀ ਦੂਰ ਖੜ੍ਹੇ ਸੀ, ਉਹ ਆਏ, ਤੇਜ਼ ਤੇਜ਼, ਕਹਿੰਦੇ ਵੀ ਕੀ ਹੋਇਆ? ਉਹਨਾਂ ਨੂੰ ਲੱਗਿਆ ਵੀ ਸ਼ਾਇਦ ਕੋਈ ਸੱਟ ਵੱਜੀ ਜਾਂ ਕੁਛ ਲਾਈਕ ਹੈ ਨਾ, ਇਹੋ ਜਿਹਾ ਕੁਛ ਹੋਇਆ। ਅਤੇ ਫਿਰ ਮੇਰੇ ਫਾਦਰ ਕਹਿੰਦੇ ਵੀ ਮੈਂ ਹੁਣ ਕਿਆ ਐਕਸਪਲੇਨ ਕਰਾਂ ਵੀ ਕੀ ਹੋਇਆ ਹੈ ਨਾ, ਵੀ ਉਹ ਨਾਟ ਐਕਸਪਲੇਨੇਬਲ ਚੀਜ਼ ਸੀਗੀ। ਅਤੇ ਉਦੋਂ ਤੋਂ ਮਤਲਬ ਮੇਰੇ ਪਤਾ ਲੱਗ ਗਿਆ ਸੀਗਾ ਵੀ ਹਾਂ, ਇਹ ਇਸ ਲਾਈਨ ਦੇ ਨਾਲ ਹੈ।
ਮਤਲਬ ਤੁਹਾਡੇ ਪਿਤਾ ਨੇ ਤੁਹਾਨੂੰ ਮਤਲਬ ਇਹ ਸਮਝਿਆ ਕਿ ਮਿਊਜ਼ਿਕ ਵਾਸਤੇ ਬਣੇ ਨੇ।
ਜੀ ਹਾਂ, ਬਿਲਕੁਲ, ਸ਼ੁਰੂ ਤੋਂ ਹੀ ਸਾਡੇ ਮਤਲਬ ਘਰ ਦੇ ਵਿੱਚ ਜਾਂ ਮਤਲਬ ਮੇਰੇ ਫਾਦਰ ਨੂੰ, ਸਾਨੂੰ ਸਭ ਨੂੰ ਇਹ ਸੀ ਵੀ ਹਾਂ।
ਉਂਗਲ ਤੁਹਾਡੇ ਫਾਦਰ ਨੇ ਫੜੀ ਤੁਹਾਡੀ, ਮਤਲਬ ਅਸੀਂ ਗੱਲ ਕਰੀਏ ਤਾਂ
ਜੀ ਹਾਂ, ਬਿਲਕੁਲ, ਮੈਂ ਸਾਰਾ ਕੁਛ ਮੈਂ ਉਹਨਾਂ ਤੋਂ ਹੀ ਸਿੱਖਿਆ, ਮਤਲਬ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਰਾ ਕੁਛ ਮੈਂ ਆਪਣੇ ਫਾਦਰ ਤੋਂ ਹੀ ਸਿੱਖਿਆ।
ਬੜੇ ਸਿੰਗਰਾਂ ਨੂੰ ਉਹਨਾਂ ਨੇ ਸਟਾਰ ਬਣਾਇਆ, ਆਪਣਾ ਮਿਊਜ਼ਿਕ ਦਿੱਤਾ। ਈਵਨ ਕਿ ਅਸੀਂ ਜਿੰਨੇ ਵੀ ਅੱਜ ਪੁਰਾਣੇ ਸਿੰਗਰਾਂ ਦੀ ਅਸੀਂ ਗੱਲ ਕਰੀਏ ਤਾਂ ਅੱਜ ਤੁਸੀਂ ਹਾਲੇ ਚਲੋ ਮਾਮਲਾ ਗੜਬੜ ਫਿਲਮ 'ਚ ਗਾਇਆ, ਤੇ ਇਸ ਤੋਂ ਬਾਅਦ ਹੋਰ ਵੀ ਕੋਈ ਟਰੈਕ ਆਏ ਤੁਹਾਡੇ?
ਜੀ ਹਾਂ, ਮੈਂ ਮਤਲਬ ਪਿਛਲੇ ਸਾਲ ਤੋਂ, ਪਿਛਲੇ ਸਾਲ ਫੈਬ ਤੋਂ ਲੈ ਕੇ ਹੁਣ ਤੱਕ ਮਤਲਬ ਇਹ ਮੇਰਾ ਛੇਵਾਂ ਟਰੈਕ ਹੈ। ਅਤੇ ਇੱਕ ਸਭ ਤੋਂ ਪਹਿਲਾ ਟਰੈਕ ਕੀਤਾ ਸੀਗਾ ਜੀ ਫੋਰ ਸ਼ੌਕ ਵੋਲੀਅਮ 1 ਹੈ ਨਾ, ਅਤੇ ਉਸ ਤੋਂ ਬਾਅਦ ਇੱਕ EP ਕੀਤੀ ਸੀਗੀ ਕਫਸ ਨਾਮ ਤੋਂ, ਅਤੇ ਇੱਕ ਛੱਲਾ ਸਰਨੇੜੇ ਕਰਕੇ ਸਾਡਾ ਗਾਣਾ ਆਇਆ ਸੀਗਾ, ਅਤੇ ਉਹ ਤੋਂ ਬਾਅਦ ਇਹ ਫੇਰ ਮਾਮਲਾ ਗੜਬੜ ਇਹ ਗਾਣਾ ਆਇਆ। ਅਤੇ ਐਜ਼ ਅ ਮਿਊਜ਼ਿਕ ਡਾਇਰੈਕਟਰ ਵੀ ਉਹ ਤੋਂ ਪਹਿਲਾਂ ਵੀ ਮਤਲਬ ਮੈਨੂੰ 12 ਕੁ ਸਾਲ ਹੋ ਗਏ ਨੇ, 10-12 ਸਾਲ ਐਜ਼ ਅ ਮਿਊਜ਼ਿਕ ਡਾਇਰੈਕਟਰ ਕੰਮ ਕਰਦੇ ਨੂੰ।
ਤੇ ਫਾਦਰ ਸਾਹਿਬ ਨੇ ਜਿਹੜੇ ਸਿੰਗਰਾਂ ਨੂੰ ਉਹਨਾਂ ਨੇ ਸਟਾਰ ਬਣਾਇਆ, ਕਦੇ ਇਹ ਨਹੀਂ ਹੋਇਆ ਕਿ ਉਹਨਾਂ ਨੂੰ ਮਿਲ ਕੇ ਮੈਂ ਵੀ ਅੱਗੇ ਵਧਾਂ, ਉਹਨਾਂ ਨੂੰ ਮੈਂ ਕਹਾਂ ਕਿ ਮੈਨੂੰ ਰਿਲੀਜ਼ ਕੀਤਾ ਜਾਵੇ, ਉਹ ਸਿੰਗਰ ਮੈਨੂੰ ਅੱਗੇ ਲੈ ਕੇ ਆਉਣ, ਜਾਂ ਤੁਹਾਡੇ ਫਾਦਰ ਸਾਹਿਬ ਨੇ ਕਿਹਾ ਹੋਵੇ ਵੀ ਮੇਰੇ ਪੁੱਤ ਨੂੰ ਅੱਗੇ ਲੈ ਕੇ ਜਾਓ, ਜਾਂ ਕਿਸ ਤਰ੍ਹਾਂ ਦਾ ਕੋਈ ਕਦੇ ਹੋਇਆ ਹੋਵੇ?
ਨਹੀਂ, ਕਦੇ ਇਹੋ ਜਿਹਾ ਕੁਛ ਕੋਈ ਵੈਸੇ ਹੋਈ ਨਹੀਂ ਹੈ ਕਦੇ ਵੀ ਕੋਈ ਗੱਲ, ਕਿਉਂਕਿ ਮੈਨੂੰ ਪਰਸਨਲੀ ਵੀ ਇਹੀ ਲੱਗਦਾ ਹੁੰਦਾ ਵੀ ਮਤਲਬ ਆਪਣੇ ਆਪ ਮਤਲਬ ਸੋਲੋ ਕਰਕੇ ਹੈ ਨਾ, ਵੀ ਇਸ ਤਰ੍ਹਾਂ ਮੈਨੂੰ ਪਰਸਨਲੀ ਲੱਗਦਾ ਵੀ ਹਾਂ ਅੱਛਾ ਉਹ।
ਤੁਸੀਂ ਆਪਦੀ ਪਹਿਚਾਣ ਫਾਦਰ ਸਾਹਿਬ ਨਾਲ ਬਣਾਉਣਾ ਚਾਹੁੰਦੇ ਹੋ ਕਿ ਆਪਦੀ ਅਲੱਗ ਤੋਂ ਬਣਾਉਣਾ ਚਾਹੁੰਦੇ ਹੋ?
ਨਹੀਂ, ਦੇਖੋ, ਅਲੱਗ ਤੋਂ ਬਣਾਉਣੇ ਵਾਲੀ ਤਾਂ ਕੋਈ ਇਹੋ ਜਿਹੀ ਮਤਲਬ ਕੋਈ ਗੱਲ ਨਹੀਂ ਹੁੰਦੀ। ਜਿਹੜਾ ਇੱਕ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਮਾਸ ਨਹੁੰਆਂ ਤੋਂ ਕਦੇ ਅਲੱਗ ਨਹੀਂ ਹੋ ਸਕਦਾ, ਚਾਹੇ ਉਹ ਜਿੱਥੇ ਮਰਜ਼ੀ ਹੋ ਜਾਵੇ। ਪਰ ਮੈਨੂੰ ਇਹ ਲੱਗਦਾ ਵੀ ਪਰਸਨਲੀ ਵੀ ਆਪਣੇ ਤਰੀਕੇ ਨਾਲ ਚੀਜ਼ਾਂ ਨੂੰ ਕਰਨਾ ਮੈਨੂੰ ਜ਼ਿਆਦਾ ਵਧੀਆ ਲੱਗਦਾ, ਅਤੇ ਮੈਨੂੰ ਕਦੇ ਉਹਨਾਂ ਨੇ ਇਸ ਗੱਲ ਬਾਰੇ ਕਦੇ ਰੋਕਿਆ ਟੋਕਿਆ ਵੀ ਨਹੀਂ ਹੈ। ਉਹਨਾਂ ਨੂੰ ਇਹ ਹੁੰਦਾ ਵੀ ਨਹੀਂ, ਵੀ ਜਿਵੇਂ ਇਹ ਕਰਦਾ ਇਹਨੂੰ ਕਰਨ ਦਿਓ, ਇਸ ਤਰ੍ਹਾਂ ਜੇ ਹੈ।
ਤੁਸੀਂ ਛੋਟੇ ਸੀ ਤਾਂ ਇੱਕ ਸਟੇਜ ਤੇ ਤੁਸੀਂ, ਤੁਹਾਡੇ ਫਾਦਰ ਨੇ ਤੁਹਾਡੀ ਉਂਗਲੀ ਪਕੜੀ ਹੋਈ ਸੀ ਤੇ ਉਂਗਲੀ ਸ਼ਾਇਦ, ਤੇ ਉਹਨਾਂ ਨੇ ਪਿੱਛੇ ਮਿਊਜ਼ਿਕ ਤੁਹਾਨੂੰ ਦਿੱਤਾ ਤੇ ਉਹ ਗਾਣਾ ਗਾਇਆ ਸੀ। ਉਹ ਉਦੋਂ ਕਿੰਨੇ ਸਾਲ ਦੀ ਉਮਰ ਸੀ, ਨਾ ਜਾਇਓ ਪਰਦੇਸ ਉੱਥੇ ਨਹੀਂ ਮਾਂ ਲੱਭਣੀ?
ਉਦੋਂ ਮੇਰੀ ਏਜ ਸੀਗੀ ਜੀ ਉਹੀ 10 ਜਾਂ 11 ਕੁ ਸਾਲ ਦਾ ਸੀ। ਉਹ ਸਾਡੇ ਚਤਾਮਲੇ ਪਿੰਡ ਹੋਇਆ ਸੀਗਾ ਜੀ, ਸਾਡੇ ਮੇਰੇ ਦਾਦਾ ਉਸਤਾਦ ਜੀ, ਉਹਨਾਂ ਦੀ ਯਾਦ 'ਚ ਅਸੀਂ ਮੇਲਾ ਕਰਵਾਇਆ ਸੀ, ਉੱਥੇ ਉਹ ਗਾਇਆ ਸੀ ਗਾਣਾ।
ਉਸ ਸਮੇਂ ਪਹਿਲੀ ਵਾਰ ਸਟੇਜ ਤੇ ਪਰਫਾਰਮ ਕੀਤਾ ਸੀ?
ਨਹੀਂ ਜੀ, ਮੈਂ ਪਹਿਲੀ ਵਾਰ ਸਟੇਜ 'ਤੇ ਪਰਫੋਰਮ 4 ਸਾਲ ਦਾ ਕਰ ਲਿਆ ਸੀਗਾ, ਅਤੇ ਮੇਰਾ ਫਸਟ ਸਟੂਡੀਓ ਡੱਬ 3 ਸਾਲ ਦਾ ਹੋ ਗਿਆ ਸੀਗਾ ਜੀ, ਜਦੋਂ ਮੈਂ 3 ਸਾਲ ਦਾ।
ਅਸੀਂ ਚਾਹਾਂਗੇ ਜਿਹੜਾ ਉਹ ਇੱਕ ਹੈਗਾ ਨਾ ਜਾਇਓ ਪਰਦੇਸ, ਕਿਉਂਕਿ ਪਰਦੇਸ ਅੱਜ ਸਾਡੇ ਪੁੱਤ, ਸਾਡੇ ਕਈ ਅਜਿਹੇ ਲੋਕ ਗਏ ਨੇ ਜਿਹੜੇ ਸ਼ਾਇਦ ਉੱਥੇ ਜਾ ਕੇ ਇਹ ਸੋਚਦੇ ਨੇ ਕਿ ਉੱਥੇ ਮਾਂ ਨਹੀਂ ਮਿਲਦੀ, ਤਾਂ ਉਹ ਮਾਵਾਂ ਕਈ ਵਾਰ ਪਿੱਛੇ ਚਲੀਆਂ ਨੇ ਦੁਨੀਆ ਤੋਂ, ਫਿਰ ਉੱਥੇ ਸਾਰੀ ਉਮਰ ਮਾਂ ਦੇ ਵਿਛੋੜੇ ਨੂੰ ਹੀ ਸਾਰਾ ਦਿਨ ਰੋਂਦੇ ਰਹਿੰਦੇ ਨੇ। ਤਾਂ ਉਹ ਅਸੀਂ ਚਾਹਾਂਗੇ ਇੱਕ ਦੋ ਸ਼ਬਦ ਉਹਨਾਂ ਨੌਜਵਾਨਾਂ ਲਈ ਜਾਂ ਉਹਨਾਂ ਮਾਵਾਂ ਲਈ ਤੁਸੀਂ ਜ਼ਰੂਰ ਗਾਓ।
ਬਿਲਕੁਲ ਬਿਲਕੁਲ, ਜ਼ਰੂਰ।
ਆਪਣੇ ਪਿੰਡ ਦਿਆਂ ਬੋਹੜਾਂ ਦੀ ਨਾ ਛਾਂ ਲੱਭਣੀ, ਉਹ ਆਪਣੇ ਪਿੰਡ ਦਿਆਂ ਬੋਹੜਾਂ ਦੀ ਨਾ ਛਾਂ ਲੱਭਣੀ। ਨਾ ਜਾਇਓ ਓ ਮਿੱਤਰੋ, ਨਾ ਜਾਇਓ ਪਰਦੇਸ, ਉੱਥੇ ਨੀ ਮਾਂ ਲੱਭਣੀ। ਹਾਏ ਨਾ ਜਾਇਓ ਪਰਦੇਸ, ਉੱਥੇ ਨੀ ਮਾਂ ਲੱਭਣੀ। ਹਾਏ ਨਾ ਜਾਇਓ ਪਰਦੇਸ, ਉੱਥੇ ਨੀ ਮਾਂ ਲੱਭਣੀ।
ਬਿਲਕੁਲ, ਬਹੁਤ ਉਹ ਸ਼ਬਦ ਨੇ ਜਿਹਨੂੰ ਸ਼ਾਇਦ ਸੁਣ ਕੇ ਕਈ ਲੋਕ ਵੀ ਰੋਂਦੇ ਨੇ ਜਿਨ੍ਹਾਂ ਦੇ ਵਿਛੜਦੇ। ਤੁਸੀਂ ਆਪਣੀ ਲੁੱਕ ਵੀ ਬਣਾ ਰੱਖੀ ਹੈ, ਜਿਹੜੀ ਇੱਕ ਗੱਲ ਕੰਨ 'ਚ ਰਾਂਝਾ ਕਰੋਸ ਪਾਏ, ਸ਼ਾਇਦ ਇਹਨੂੰ ਤਾਂ ਉਹੀ ਕਹਿੰਦੇ ਪੁਰਾਣੇ ਸਮੇਂ ਰਾਂਝਾ ਜੋਗੀ ਹੋਇਆ।
ਕ੍ਰਾਸ।
ਇਹ ਸ਼ੌਂਕ ਨੇ
ਹਾਂ, ਨਹੀਂ, ਇਹ ਮੇਰਾ ਸ਼ੌਂਕ ਹੈ ਜੀ, ਬਿਲਕੁਲ ਮੈਂ ਇਸ ਤਰ੍ਹਾਂ ਹੀ ਬਣ ਕੇ ਰਹਿਣਾ ਜੀ।
ਹਮੇਸ਼ਾ। ਤੇ ਕੀ ਕਹਿਣਾ ਚਾਹੁੰਦੇ ਹੋ, ਹੁਣ ਤੁਹਾਡਾ ਜਿਹੜਾ ਫਿਲਮ ਵਿੱਚ ਗਾਣਾ ਆਇਆ, ਉਸ ਗਾਣੇ ਤੋਂ ਬਾਅਦ ਹੁਣ ਹੈਗਾ ਕਿ ਮੈਂ ਅਮਨ ਨੂੰ ਲੋਕ ਪਛਾਣਨ ਲੱਗ ਗਏ ਨੇ?
ਜੀ ਹਾਂ, ਬਿਲਕੁਲ। ਮੈਨੂੰ ਮਤਲਬ ਉਹ ਚੀਜ਼ ਦਾ ਬਹੁਤ ਮਤਲਬ ਅੱਛਾ ਬ੍ਰੇਕ ਮਿਲਿਆ ਅਤੇ ਇਹਦਾ ਜਿਹੜਾ ਮੈਂ ਕ੍ਰੈਡਿਟ ਦੇਣਾ ਚਾਹੂੰਗਾ ਉਹ ਸਾਡੇ ਬਹੁਤ ਹੀ ਰਿਸਪੈਕਟਡ ਸਾਡੇ ਜੈਦੇਵ ਕੁਮਾਰ ਜੀ। ਅਤੇ ਮੈਂ ਤੁਹਾਨੂੰ ਇਹ ਵੀ ਥੋੜ੍ਹੀ ਜਿਹੀ ਮਤਲਬ ਦੱਸਣਾ ਚਾਹਾਂਗਾ ਕਿ ਅਸੀਂ ਇਹ ਸਾਡਾ ਕਿਵੇਂ ਦਾ ਸੀਗਾ। ਮੈਂ ਗਿਆ ਸੀਗਾ ਕਿਸੇ ਕੰਮ ਦੇ ਲਈ, ਬੰਬੇ ਗਿਆ ਸੀ ਅਤੇ ਉੱਥੇ ਜੈਦੇਵ ਜੀ ਨੂੰ ਮੈਂ ਮਿਲਿਆ ਅਤੇ ਉਹ ਮੈਨੂੰ ਪਹਿਲਾਂ ਜਾਣਦੇ ਨਹੀਂ ਸੀਗੇ ਅਤੇ ਚਲੋ ਮੈਂ ਉਹਨਾਂ ਨੂੰ ਦੱਸਿਆ ਵੀ ਐਵੇਂ ਕਰਕੇ ਵੀ ਮੈਂ ਉੱਧਰੋਂ ਹੈਗਾ ਹੈ ਨਾ। ਅਤੇ ਉਹ ਕਹਿੰਦੇ ਵੀ ਅਮਨ ਵੀ ਤੂੰ ਕੁਛ ਕਰਦਾ ਵੀ ਆ ਵੀ ਤੂੰ ਹੈ ਨਾ? ਅਤੇ ਮੈਂ ਕਿਹਾ ਵੀ ਹਾਂਜੀ ਸਰ, ਵੀ ਮਾੜਾ ਮੋਟਾ ਵੀ ਮਿਊਜ਼ਿਕ ਬਣਾ ਲਈਦਾ ਅਤੇ ਗਾ ਵੀ ਲਈਦਾ ਮਾੜਾ ਮੋਟਾ ਹੈ ਨਾ। ਅਤੇ ਉਹ ਕਹਿੰਦੇ ਵੀ ਗਾ ਕੇ ਸੁਣਾ ਕੁਛ ਹੈ ਨਾ। ਅਤੇ ਫਿਰ ਮੈਂ ਉਹਨਾਂ ਨੂੰ ਮਤਲਬ ਇੱਕ ਰਿਕਾਰਡਡ ਕੋਈ ਚੀਜ਼ ਸੁਣਾਈ ਅਤੇ ਉਹਦੇ ਵਿੱਚ ਕਈ ਫਰੇਜ਼ ਸੀਗੇ, ਤਿੰਨ ਚਾਰ ਫਰੇਜ਼ ਸੀ ਹੈ ਨਾ, ਉਹ ਵੋਕਲ ਦੇ ਵੇਰੀਏਸ਼ਨ ਬਹੁਤ ਜ਼ਿਆਦਾ ਸੀਗੇ ਹੈ ਨਾ। ਅਤੇ ਉਹ ਬਹੁਤ ਖੁਸ਼ ਹੋਏ, ਕਹਿੰਦੇ ਵੀ ਨਹੀਂ ਵੀ ਬਹੁਤ ਅੱਛਾ। ਕਹਿੰਦੇ ਵੀ ਚੱਲ ਠੀਕ ਹੈ, ਓਕੇ, ਵੀ ਹੁਣ ਤੂੰ ਤਿਆਰ ਰਹਿ, ਕਹਿੰਦੇ ਮੈਂ ਅਗਲੇ ਮਹੀਨੇ ਆਊਂਗਾ। ਫਿਰ ਜਦੋਂ ਮਤਲਬ ਉਹ ਆਏ, ਫਿਰ ਉਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ, ਅਤੇ ਸਾਡੇ ਮੀਤ ਬਲਜੀਤ ਭਾਜੀ, ਉਹਨਾਂ ਨੇ ਲਿਖਿਆ ਸੀਗਾ ਇਹ ਗਾਣਾ ਅਤੇ ਕੰਪੋਜ਼ ਕਰਕੇ, ਅਤੇ ਫਿਰ ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੇ ਮੈਨੂੰ।
ਸੁਣਾਉਣਾ ਚਾਹੋਗੇ ਗਾਣੇ ਦੋ ਸ਼ਬਦ?
ਹਾਂਜੀ ਹਾਂ, ਬਿਲਕੁਲ ਜੀ।
ਉਹ ਲੱਗਦਾ ਏ ਚੰਨਾ ਸਾਨੂੰ ਜਾਨ ਤੋਂ ਪਿਆਰਾ ਵੇ, ਸਾਰਿਆਂ ਦੀ ਜਾਨ ਤੇ ਤੂੰ ਅੱਖੀਆਂ ਦਾ ਤਾਰਾ ਵੇ। ਉਹ ਲੱਗਦਾ ਏ ਚੰਨਾ ਸਾਨੂੰ ਜਾਨ ਤੋਂ ਪਿਆਰਾ ਵੇ, ਸਾਰਿਆਂ ਦੀ ਜਾਨ ਤੇ ਤੂੰ ਅੱਖੀਆਂ ਦਾ ਤਾਰਾ ਵੇ। ਹੋ ਤੇਰਾ ਮੁਖੜਾ ਏ ਕਿਸੇ ਅਵਤਾਰ ਦਾ, ਤੈਨੂੰ ਸਜਦਾ ਏ ਸਾਡੀ ਸਰਕਾਰ ਦਾ। ਕਦੇ ਮੱਥਾ ਚੁੰਮਾ ਘੁੰਮਾ ਕਦੇ ਪੈਰ ਵੇ, ਉਹ ਕਦੇ ਮੱਥਾ
ਚੁੰਮਾਂ ਕਦੇ ਪੈਰ ਵੇ, ਜੁਗ ਜੁਗ ਜੀ ਸੋਹਣਿਆ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਹੁਣ ਜਿਹੜਾ ਕਿੰਨਾ ਕੁ ਜਿਹੜਾ ਰਿਆਜ਼ ਹੈਗਾ ਉਹ ਚੱਲਦਾ ਰਹਿੰਦਾ ਹੈ ਨਾਲ ਦੀ ਨਾਲ, ਤੇ ਹੋਰ ਵੀ ਕਿਤੇ ਆ ਰਹੇ ਨੇ ਕੋਈ ਪ੍ਰੋਜੈਕਟ?
ਹਾਂਜੀ, ਸਾਡੇ ਮਤਲਬ ਅੱਗੇ ਪਲਾਨ ਹੈ, ਕਾਫੀ ਪ੍ਰੋਜੈਕਟ ਮੇਰੇ ਰੈਡੀ ਪਏ ਨੇ ਤੇ ਰਿਆਜ਼ ਸਾਡਾ ਰੈਗੂਲਰ ਚੱਲਦਾ ਹੀ ਰਹਿੰਦਾ, ਕਿਉਂਕਿ ਸਵੇਰ ਤੋਂ ਸ਼ੁਰੂ ਹੋ ਜਾਈਦਾ ਮਿਊਜ਼ਿਕ ਕਰਨਾ ਤੇ ਗਾਣੇ ਬਣਾਉਣੇ ਜਾਂ ਗਾਣਾ।
ਕਲਾਸੀਕਲ ਜ਼ਿਆਦਾ ਪਸੰਦ ਕਰਦੇ ਹੋ ਜਾਂ?
ਨਹੀਂ, ਸਭ ਕੁਛ ਮੈਂ ਪਹਿਲਾਂ ਵੀ ਤੁਹਾਨੂੰ ਉਵੇਂ ਕਹਿ ਕੇ ਹਟਿਆ ਵੀ ਹਰੇਕ ਮਤਲਬ ਚੀਜ਼ ਨੂੰ ਗਾਉਣ ਦੀ ਕੋਸ਼ਿਸ਼ ਕਰਦਾ ਹੈ ਨਾ, ਮਤਲਬ ਹਾਰਡ ਕੋਰ ਜੋ ਵੀ ਹੁੰਦਾ ਤੇ ਉਹਨਾਂ ਨੂੰ ਕੋਸ਼ਿਸ਼ ਕਰੀਦਾ ਗਾਉਣ ਦਾ।
ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ? ਦਰਸ਼ਕ ਚਲੋ ਤੁਹਾਡੀ ਫਿਲਮ 'ਚ ਗਾਣਾ ਵੀ ਆਇਆ, ਤਾਂ ਹੁਣ ਜਿਹੜਾ ਆਉਣ ਵਾਲਾ ਸਮਾਂ ਹੈਗਾ ਜਿਹੜਾ ਤੁਹਾਨੂੰ ਲੋਕ ਇਸ ਤਰ੍ਹਾਂ ਪਿਆਰ ਦਿੰਦੇ ਰਹਿਣ।
ਜੀ ਹਾਂ, ਬਸ ਅਸਲ ਦੇ ਵਿੱਚ ਜਦੋਂ ਅਸੀਂ ਮਿਊਜ਼ਿਕ ਕਰਦੇ ਹਾਂ ਜਾਂ ਕੋਈ ਵੀ ਗਾਣਾ ਬਣਾਉਂਦੇ ਹਾਂ ਤਾਂ ਉਹਦੇ ਪਿੱਛੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ ਸਾਡੀ ਸਾਰਿਆਂ ਦੀ, ਹੈ ਨਾ, ਅਤੇ ਉਸ ਨੂੰ ਬਣਾਉਣ ਵਾਸਤੇ ਬਹੁਤ ਕੁਛ ਸੋਚਿਆ ਜਾਂਦਾ, ਬਹੁਤ ਕੁਛ ਕੀਤਾ ਜਾਂਦਾ ਹੈ ਨਾ, ਅਤੇ ਇਹੀ ਉਮੀਦ ਕਰਾਂਗੇ ਕਿ ਅੱਛੇ ਮਤਲਬ ਅੱਛਾ ਕੁਛ ਹੁੰਦਾ ਤਾਂ ਜ਼ਰੂਰ ਸੁਣਿਆ ਕਰੋ।
ਬਿਲਕੁਲ, thank you so much.
ਜੀ ਜੀ।
ਸੋ ਸਾਡੇ ਨਾਲ AKS, ਜਿਨ੍ਹਾਂ ਨੂੰ ਅਮਨ ਦੇ ਨਾਮ ਨਾਲ ਜਾਣਿਆ ਜਾਂਦਾ, ਤਾਂ ਉਹ ਜਿਨ੍ਹਾਂ ਨੇ ਇੱਕ ਫਿਰ ਮਾਮਲਾ ਗੜਬੜ ਮੂਵੀ 'ਚ ਵੀ ਜਿਹੜਾ ਗਾਣਾ ਗਾਇਆ, ਤਾਂ ਦਰਸ਼ਕਾਂ ਨੂੰ ਜਿਹੜਾ ਉਹਨਾਂ ਨੇ ਸਾਡੇ ਨਾਲ ਹੋਰ ਵੀ ਜਿਹੜੇ ਗਾਣੇ ਸਾਡੇ ਨਾਲ ਸ਼ੇਅਰ ਕੀਤੇ ਨੇ, ਜੋ ਉਹਨਾਂ ਦੇ ਇੱਕ ਮਿਊਜ਼ਿਕ ਦੀ ਜੋ ਪਰਿਵਾਰ ਨਾਲ ਜੁੜਿਆ ਹੋਇਆ ਮਿਊਜ਼ਿਕ ਹੈਗਾ, ਜੋ ਉਹਨਾਂ ਨੂੰ ਪਰਿਵਾਰ 'ਚ ਹੀ ਮਿਲਿਆ, ਜਦੋਂ ਕਹਿ ਰਹੇ ਨੇ ਕਿ 3 ਸਾਲ ਤੋਂ ਮੈਂ ਆਪਣਾ ਜਿਹੜਾ ਪਹਿਲਾ ਸਟੇਜ ਹੈਗਾ ਸੀ ਮੈਂ ਆਪਣਾ ਸਾਂਝਾ ਕੀਤਾ ਸੀ। ਸੋ ਅਜਿਹੇ ਜਿਹੜੇ ਸਿੰਗਰ ਹੁੰਦੇ ਉਹਨਾਂ ਨੂੰ ਜ਼ਰੂਰ ਪਿਆਰ ਦਿੰਦੇ ਰਹੋ। ਜੁੜੇ ਰਹੋ ਡੇਲੀ ਪੋਸਟ ਪੰਜਾਬੀ ਨਾਲ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।